ਦੋਸਤੋ, ਆਪਣੇ ਭਾਰਤ ਵਿੱਚ ਨਾ ਕਾਰਾਂ ਦੀਆਂ ਬਹੁਤ ਕੰਪਨੀਆਂ, ਪਰ ਇੱਕ ਪਿੱਛੇ ਜੇ ਕੰਪਨੀ ਆਈ ਹੈ KIA। ਆਪਾਂ ਨੂੰ ਲੱਗਦਾ ਵੀ ਇਹ ਚਾਈਨਾ ਮੇਡ ਜੀ ਹੈ, ਵੀ ਹੈ ਨਹੀਂ ਇੰਨੇ ਦਮ ਵਾਲੀ, ਪਰ ਅੱਜ ਆਪਾਂ ਤੁਹਾਨੂੰ ਦੱਸਦੇ ਆਂ ਵੀ ਉਹਨੇ ਆਪਾਂ ਨੂੰ ਪਿਛਲੇ ਤੀਹ ਸਾਲਾਂ ਤੋਂ ਕਿਵੇਂ ਭੁਲੇਖੇ 'ਚ ਰੱਖਿਆ, ਕਿੱਡਾ ਵੱਡਾ ਧੋਖਾ ਦਿੱਤਾ ਆਪਾਂ ਨੂੰ, ਕਿਉਂਕਿ ਉਹ ਪਿਛਲੇ ਤੀਹ ਸਾਲਾਂ ਤੋਂ ਨਾ ਆਪਣੇ ਦੇਸ਼ ਵਿੱਚ ਕਾਰਾਂ ਵੇਚੀ ਜਾ ਰਹੀ ਹੈ। ਤੁਹਾਨੂੰ ਵੀ ਹੈਰਾਨੀ ਹੋਊਗੀ। ਚਲੋ ਦੇਖੋ ਫਿਰ, ਇਹ ਨਾ ਇੱਕ ਆਈ ਟਵੰਟੀ ਗੱਡੀ ਹੈ ਹੁੰਡਈ ਦੀ, ਉਹਦਾ ਇੰਜਣ ਹੈ ਤੇ ਉਹ 'ਤੇ ਤੁਸੀਂ ਮਾਰਕਾ ਵੇਖਿਓ ਹੁੰਡਈ ਦਾ ਤੇ KIA ਦਾ। ਇਹ ਕਾਰ ਮਕੈਨਿਕ ਨੇ ਦੱਸਿਆ ਬਾਈਆਂ ਦਾ ਵੀ ਜਦੋਂ ਵੀ ਤਕਰੀਬਨ ਸੈਂਟਰੋ ਲਾਂਚ ਹੋਈ ਸੀ ਉੱਨੀ ਸੌ ਛਿਆਨਵੇਂ ਅਠਾਨਵੇਂ 'ਚ, ਉਦੋਂ ਤੋਂ ਲੈ ਕੇ ਹੁਣ ਤਾਈਂ ਜਿੰਨਾ ਵੀ ਮੇਨ ਸਪੇਅਰ ਪਾਰਟ ਹੈ, ਵਾਟਰ ਬਾਡੀ ਹੋ ਗਈ, ਹੈੱਡ ਹੋ ਗਿਆ, ਚੈਂਬਰ ਹੋ ਗਏ, ਸਪੇਸਰ ਹੋ ਗਏ, ਜਿੰਨੇ ਵੀ ਸਮਾਨ ਨੇ ਗੱਡੀਆਂ ਦੇ, ਉਹ KIA ਬਣਾ ਕੇ ਦੇ ਰਹੀ ਹੈ ਹੁੰਡਈ ਨੂੰ। ਉਹਨਾਂ ਦਾ ਸਿਰਫ ਮੇਨ ਮਾਰਕ ਹੈ ਕਾਰ ਦੀ ਚੈਸੀ ਦੇ ਬਾਡੀ ਦੇ ਉੱਪਰ।